ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਸਾਬਕਾ ਪ੍ਰਧਾਨ ਬਲਜੀਤ ਸਿੰਘ daduwal ਅੱਜ ਪੀੜਤ ਸਿੱਖ ਨੌਜਵਾਨ sukhwinder singh ਨੂੰ ਮਿਲਣ ਕੈਥਲ ਸਿਵਲ ਹਸਪਤਾਲ ਪਹੁੰਚੇ। sukhwinder singh ਉਹ ਦਸਤਾਰਧਾਰੀ ਸਿੱਖ ਨੌਜਵਾਨ ਜਿਸ ਨੂੰ ਬੀਤੇ ਦਿਨੀ ਖਾਲਿਸਤਾਨੀ ਕਹਿੰਦੇ ਹੋਏ ਦੋ ਨੌਜਵਾਨਾਂ ਨੇ ਜਾਨਲੇਵਾ ਹਮਲਾ ਕੀਤਾ ਸੀ। ਮੁਲਾਕਾਤ ਤੋਂ ਬਾਅਦ daduwal ਨੇ ਕੈਥਲ ਦੇ ਸ਼੍ਰੀ ਮੰਜੀ ਸਾਹਿਬ ਗੁਰਦੁਆਰਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਤੇ ਭਰੋਸਾ ਦਿੱਤਾ ਕਿ ਨੌਜਵਾਨ ਦੇ ਇਲਾਜ ਦਾ ਸਾਰਾ ਖਰਚਾ ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੁੱਕਿਆ ਜਾਵੇਗਾ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਕਾਨੂੰਨੀ ਲੜਾਈ ਦੇ ਲਈ ਵਕੀਲ ਵੀ ਨਿਯੁਕਤ ਕਰੇਗੀ। ਉੱਥੇ daduwal ਨੇ ਪੁਲਿਸ ਵਿਵਸਥਾ ਤੇ ਸਵਾਲ ਉਠਾਏ ਨੇ ਤੇ ਕਿਹਾ ਕਿ ਇਸ ਮਾਮਲੇ ਵਿੱਚ ਸਭ ਕੁਝ ਸਪਸ਼ਟ ਹੈ, ਮੌਕੇ ਤੇ ਗਵਾਹ ਵੀ ਮੌਜੂਦ ਸਨ, ਪਰ ਫਿਰ ਵੀ ਪੁਲਿਸ ਨੇ ਅਠਾਰਾਂ ਘੰਟੇ ਬਾਅਦ ਸ਼ਿਕਾਇਤ ਦਰਜ ਕੀਤੀ। ਉਹਨਾਂ ਨੇ ਕਿਹਾ ਕਿ ਮੁਲਜ਼ਮਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਭੇਜਿਆ ਜਾਵੇ ਤੇ ਉਹਨਾਂ ਵਿਰੁੱਧ ਧਾਰਾ ਤਿੰਨ ਸੌ ਸੱਤ ਦੇ ਤਹਿਤ ਕਾਰਵਾਈ ਕੀਤੀ ਜਾਵੇ।
ਕਿਸੇ ਮਿਨੋਰਟੀ ਦੇ, ਜਿੱਦਾਂ ਅਸੀਂ ਹਰਿਆਣਾ ਵਿੱਚ ਮਿਨੋਰਟੀ ਹਾਂ, ਘੱਟ ਗਿਣਤੀ ਹਾਂ, ਉਹਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਵਰਤਣਾ ਜਿਹੜਾ ਇਹ ਚਿੰਤਾਜਨਕ ਆ। ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਉਸੇ ਵੇਲੇ ਆਪਣੀ ਜ਼ਿੰਮੇਵਾਰੀ ਸਮਝਦੇ ਉਹਨਾਂ ਨਾਲ ਤਾਲਮੇਲ ਕੀਤਾ ਤੇ ਅੱਜ ਅਸੀਂ ਖੁਦ ਕੈਥਲ ਦੇ ਵਿੱਚ ਆਏ ਹਾਂ, ਜਿੱਥੇ ਕਦੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਚਰਨ ਪਾਏ ਔਰ ਇੱਥੇ ਹੀ ਸਾਡੇ ਮਹਾਨ ਚੂੜਾਮਣੀ ਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ, ਜਿਨ੍ਹਾਂ ਨੇ ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਲਿਖਿਆ, ਇੱਥੇ ਕੈਥਲ ਪੱਤ ਦੇ ਕੋਲ ਰਹਿ ਕੇ ਸਿੱਖ ਇਤਿਹਾਸ ਦਾ ਜੋ ਵੱਡਾ ਸਰੋਤ ਆ। ਸੋ ਅੱਜ ਅਸੀਂ ਖੁਦ ਆਪਣੀ ਜ਼ਿੰਮੇਵਾਰੀ ਸਮਝਦੇ ਇੱਥੇ ਆਏ ਹਾਂ। ਕਿਤੇ ਗੈਰ ਸਿੱਖ ਦੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਵਰਤਾਰਾ ਵਰਤੇ ਤੇ ਅਸੀਂ ਉਹਦੇ ਨਾਲ ਵੀ ਖੜ੍ਹਦੇ ਹਾਂ, ਮਨੁੱਖਤਾ ਦੇ ਨਾਤੇ, ਇਨਸਾਨੀਅਤ ਦੇ ਨਾਤੇ। ਗੁਰੂ ਸਾਹਿਬ ਨੇ ਸਾਨੂੰ ਸਰਬੱਤ ਦੇ ਭਲੇ ਦਾ ਸਬਕ ਦਿੱਤਾ, ਪਰ ਜੇ ਕਿਸੇ ਸਿੱਖ ਨਾਲ ਇੱਦਾਂ ਦਾ ਵਰਤਾਰਾ ਵਰਤਦਾ ਤਾਂ ਸਿੱਖ ਸੰਸਥਾ ਦਾ ਫਰਜ਼ ਬਣਦਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਲ੍ਹ ਹੀ ਅਸੀਂ ਉਹਨਾਂ ਨੂੰ, ਪ੍ਰਧਾਨ ਸਾਹਿਬ ਨਾਲ ਵੀ ਮੇਰੀ ਫੋਨ 'ਤੇ ਗੱਲ ਹੋਈ ਸੀ ਔਰ ਮੈਂਬਰ ਸਾਹਿਬਾਨਾਂ ਨਾਲ ਵੀ, ਕਿ ਜੋ ਵੀ ਉਹਨਾਂ ਦੀ ਟਰੀਟਮੈਂਟ 'ਤੇ ਖਰਚਾ ਆਵੇਗਾ, ਹਸਪੀਟਲ ਦਾ ਸਾਰਾ ਖਰਚਾ ਹਰਿਆਣਾ ਕਮੇਟੀ ਕਰੇਗੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਔਰ ਜਿਹੜਾ ਕਾਨੂੰਨੀ ਲੜਾਈ ਲੜਦੇ ਆ ਜਿਹੜਾ ਖਰਚਾ ਆਵੇਗਾ, ਹਰਿਆਣਾ ਕਮੇਟੀ ਵੱਲੋਂ ਸਾਡੇ ਐਡਵੋਕੇਟ ਜਿਹੜੇ ਨੇ ਉਹ ਇਸ ਕਾਨੂੰਨੀ ਲੜਾਈ ਨੂੰ ਵੀ ਲੜਨਗੇ ਔਰ ਇਨਸਾਫ ਜਿਹੜਾ ਦਵਾਇਆ ਜਾਊ, ਦੋਸ਼ੀਆਂ ਨੂੰ ਕਟਹਿਰੇ 'ਚ ਖੜ੍ਹਾ ਕਰਕੇ ਜੋ ਬਣਦੀ ਸਜ਼ਾ ਆ ਉਹ ਦਵਾਈ ਜਾਊ। ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਚਾਹੇ ਦੋ ਸੌ ਪੰਤਾਲੀ ਨੰਬਰ ਐਫ ਆਈ ਆਰ ਕੱਲ੍ਹ ਦਰਜ ਹੋਈ ਹੈ, ਪ੍ਰਸ਼ਾਸਨ ਵੀ ਸਵਾਲਾਂ ਦੇ ਘੇਰੇ 'ਚ ਆਇਆ ਕਿ ਅਠਾਰਾਂ ਘੰਟੇ ਲੇਟ ਐਫ ਆਈ ਆਰ, ਜਦੋਂ ਕਿ ਪ੍ਰਸ਼ਾਸਨ ਮੌਕੇ 'ਤੇ ਪਹੁੰਚ ਗਿਆ ਸੀ ਔਰ ਮੌਕੇ 'ਤੇ ਗਵਾਹ ਮੌਜੂਦ ਸੀ, ਗਵਾਹਾਂ ਨੇ ਜਿਹੜੀਆਂ ਉਹ ਗਵਾਹੀਆਂ ਵੀ ਦਿੱਤੀਆਂ, ਮੌਕੇ 'ਤੇ ਸਟੇਟਮੈਂਟਾਂ ਦਿੱਤੀਆਂ ਔਰ ਖੁਦ ਪੱਤਰਕਾਰ ਭਾਈਚਾਰਾ ਵੀ ਪਹੁੰਚ ਗਿਆ, ਵੀਡੀਓ ਰਿਕਾਰਡਿੰਗਾਂ ਵੀ ਆ ਗਈਆਂ, ਫਿਰ ਵੀ ਅਠਾਰਾਂ ਘੰਟੇ ਲੱਗਣੇ ਜਿਹੜੇ ਵੀ ਚਿੰਤਾ ਦਾ ਵਿਸ਼ਾ ਆ। ਅੱਜ ਅਸੀਂ ਡੀ ਐਸ ਪੀ ਇੱਥੇ ਸਾਡੇ ਕੋਲ ਆਏ ਆ, ਪਤਾ ਲੱਗਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਐਸ I T ਬਣਾਈ ਗਈ ਹੈ ਇਹਦੇ 'ਤੇ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਬਣਦੀ ਧਾਰਾ, ਜਿਵੇਂ sukhwinder singh ਹੁਣਾਂ ਨੇ ਦੱਸਿਆ ਕਿ ਮੈਨੂੰ ਮਾਰਨ ਦੀ ਨੀਅਤ ਦੇ ਨਾਲ ਉਹਨਾਂ ਨੇ ਹਮਲਾ ਕੀਤਾ, ਇੱਟਾਂ ਸਿਰ ਵਿੱਚ ਮਾਰੀਆਂ, ਥੱਲੇ ਡਿੱਗਿਆ ਪਿਆ ਸੀ, ਡਿੱਗੇ ਪਏ ਦੇ ਇੱਟਾਂ ਮਾਰ ਰਹੇ ਸੀ। ਜੇਕਰ ਰਾਜੂ ਭਾਈ ਨਾਂ ਦਾ ਨੌਜਵਾਨ ਉੱਥੇ ਨਾ ਆਉਂਦਾ, ਜਿਹੜਾ ਕਿ ਪੁੰਡਰੀ ਤੋਂ ਪਿਛਲੇ ਸਮੇਂ ਵਿਧਾਇਕ ਦੀ ਇਲੈਕਸ਼ਨ ਵੀ ਲੜਿਆ ਸੀ, ਜੇ ਉਹ ਨਾ ਉੱਥੇ ਪਹੁੰਚਦੇ ਤਾਂ ਸ਼ਾਇਦ ਹੋ ਸਕਦਾ ਜਾਨੀ ਨੁਕਸਾਨ ਜਿਹੜਾ ਉਹ ਕਰ ਦਿੱਤਾ ਜਾਂਦਾ। ਇਹ ਨੌਜਵਾਨ ਇੱਥੇ ਰਾਜੂ ਭਾਈ ਇੱਥੇ ਪਹੁੰਚ ਗਏ ਸੀ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਮੌਕੇ 'ਤੇ ਪਹੁੰਚ ਕੇ ਉਸ ਭਾਈ sukhwinder singh ਨੂੰ ਜਿਹੜਾ ਸੀ ਉਹ ਦੋਸ਼ੀਆਂ ਦੇ ਕੋਲੋਂ ਛੁਡਾਇਆ। ਦੋਸ਼ੀ ਆਪਣੀ ਬਾਈਕ 'ਤੇ ਸਵਾਰ ਹੋ ਕੇ ਤੇ ਫਰਾਰ ਹੋ ਗਏ, ਪਰ ਉਹ ਇਲਾਕਾ ਬੜਾ ਡੀ ਸੀ ਸਾਹਿਬ ਦਾ ਰੈਜੀਡੈਂਸ ਵੀ ਆ ਉੱਥੇ, ਉੱਥੇ ਕੈਮਰੇ ਵਗੈਰਾ ਲੱਗੇ ਹੋਏ ਆ, ਤਾਂ ਉਹਦੀ ਤਹਿਕੀਕਾਤ ਕਰਕੇ ਕੈਮਰਿਆਂ ਨੂੰ ਖੰਗਾਲ ਕੇ ਤਾਂ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ ਤੇ ਦੋਸ਼ੀ ਜਿਹੜੇ ਆ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਗ੍ਰਿਫਤਾਰ ਕਰਨੇ ਚਾਹੀਦੇ ਆ। ਔਰ ਜਿਹੜੀਆਂ ਬਣਦੀਆਂ ਧਾਰਾਵਾਂ, ਜਿਵੇਂ ਮਾਰ ਦੇਣ ਦੀ ਨੀਅਤ ਦੇ ਨਾਲ ਹਮਲਾ ਸੀਗਾ, ਤਿੰਨ ਸੌ ਸੱਤ ਵਰਗੀ ਧਾਰਾ ਜਿਹੜੀ ਉਹਨਾਂ 'ਤੇ ਲੱਗਣੀ ਚਾਹੀਦੀ ਹੈ। ਇਹ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਗ ਆ।
ਉੱਥੇ ਹੀ daduwal ਸਣੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ sukhwinder singh ਨੂੰ ਹਮਲਾਵਰਾਂ ਤੋਂ ਬਚਾਉਣ ਵਾਲੇ ਰਾਜੂ ਭਾਈ ਦਾ ਧੰਨਵਾਦ ਕੀਤਾ ਅਤੇ ਉਸ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ।
ਜਾਨ ਬਚਾ ਕੇ ਭੱਜਦੇ ਆ ਜਾਂ ਕਿਸੇ ਨੂੰ ਮੁਸ਼ਕਲ 'ਚ ਦੇਖ ਕੇ ਵੀਡੀਓ ਬਣਾਉਣ ਲੱਗ ਜਾਂਦੇ, ਉਸ ਸਮੇਂ sukhwinder singh ਨੌਜਵਾਨ ਦੀ ਮਦਦ ਕੀਤੀ, ਉਹਨੂੰ ਛੁਡਵਾਇਆ। ਇਸ ਬਹਾਦਰੀ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰੋਪਾਉ ਦੇ ਕੇ ਉਹਨੂੰ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਅਸੀਂ ਧੰਨਵਾਦ ਕਰਦੇ ਹਾਂ ਰਾਜੂ ਭਾਈ ਜੀ ਦਾ, ਨਾਲ ਹੀ ਅਸੀਂ ਅਪੀਲ ਕਰਦੇ ਹਾਂ ਵੀ ਜਦੋਂ ਵੀ ਕਿਤੇ ਇਸ ਤਰ੍ਹਾਂ ਦੀ ਘਟਨਾ ਰੱਬ ਕਰੇ ਕਿਤੇ ਵਾਪਰੇ ਹੀ ਨਾ, ਪਰ ਜੇ ਵਾਪਰੇ ਉੱਥੇ ਮੂਵੀ ਬਣਾਉਣ ਦੀ ਜਗ੍ਹਾ ਤੇ ਜਿਹੜਾ ਦੁਖੀ ਆ ਜਾਂ ਪੀੜਤ ਆ ਉਹਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।